Punjab ਦੇ ਵਿੱਚ ਫਾਇਰਿੰਗ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ, ਤਾਂ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਿੱਥੇ ਗੋਲੀ ਮਾਰ ਕੇ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਕਤਲ ਕਰ ਦਿੱਤਾ ਗਿਆ। ਚਲਦੀ ਪੰਚਾਇਤ ਦੇ ਵਿੱਚ ਇੱਕ ਸ਼ਖਸ ਆਉਂਦਾ ਹੈ, ਨੇੜਿਓਂ ਆ ਕੇ ਸਰਪੰਚ ਦੇ ਗੋਲੀ ਮਾਰ ਦਿੱਤੀ ਜਾਂਦੀ, ਜਿਸ ਤੋਂ ਬਾਅਦ ਸਰਪੰਚ ਦੀ ਮੌਤ ਹੋ ਜਾਂਦੀ ਹੈ। ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸੀਗਾ ਸਰਪੰਚ, ਹਾਲਾਂਕਿ ਉਸ ਦੀ ਪਤਨੀ ਸਰਪੰਚ ਬਣੀ ਸੀ, ਪਰ ਸਾਰੇ ਕੰਮ ਜੋ ਹੈ ਉਹ ਸ਼ੰਕਰ ਲਾਲ ਹੀ ਕਰ ਰਿਹਾ ਸੀਗਾ। ਅਬੋਹਰ ਦੇ ਪਿੰਡ ਕਲਰਖੇੜਾ ਦਾ ਮਾਮਲਾ ਹੈ। ਕਲਰਖੇੜਾ ਪਿੰਡ ਦਾ ਸਰਪੰਚ ਬਣਿਆ ਸੀ, ਆਮ ਆਦਮੀ ਪਾਰਟੀ ਦੀ ਸਰਪੰਚ ਸੀਗੀ, ਮਹਿਲਾ ਸਰਪੰਚ, ਤਾਂ ਉਸ ਦਾ ਪਤੀ ਜਿਹੜਾ ਸਾਰਾ ਕੰਮਕਾਰ ਦੇਖਦਾ ਸੀ ਸਰਪੰਚੀ ਵਾਲਾ। ਤਾਂ ਅਚਾਨਕ ਆਮ ਆਦਮੀ ਪਾਰਟੀ ਦਾ ਇੱਕ ਸ਼ਖਸ ਦੱਸਿਆ ਜਾ ਰਿਹਾ, ਮਨੋਜ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ, ਆਮ ਆਦਮੀ ਪਾਰਟੀ ਦੇ ਨਾਲ ਹੀ ਸੰਬੰਧਿਤ ਹੈ, ਤਾਂ ਉਹ ਆਉਂਦਾ ਹੈ ਤਾਂ ਅਚਾਨਕ ਚਲਦੀ ਪੰਚਾਇਤ ਦੇ ਵਿੱਚ ਨੇੜੇ ਆ ਕੇ ਸਰਪੰਚ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ। ਸ਼ੰਕਰ ਲਾਲ ਸਰਪੰਚ ਦੀ ਮੌਤ ਹੋ ਜਾਂਦੀ ਹੈ। ਹਸਪਤਾਲ ਵੀ ਉਸ ਨੂੰ ਭਰਤੀ ਕਰਵਾਇਆ ਜਾਂਦਾ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਅਬੋਹਰ ਦੇ ਕਲਰਖੇੜਾ ਤੋਂ ਇਹ ਪੂਰਾ ਮਾਮਲਾ ਜੋ ਹੈ ਸਾਹਮਣੇ ਆਇਆ। ਤਸਵੀਰ ਤੋਂ ਦਿਖਾ ਰਹੇ ਹਾਂ ਅਬੋਹਰ ਦੇ ਪਿੰਡ ਕਲਰਖੇੜਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਚਲਦੀ ਪੰਚਾਇਤ ਦੇ ਦੌਰਾਨ ਇੱਕ ਗੋਲੀ ਚੱਲਦੀ ਹੈ ਤੇ ਸਰਪੰਚ ਦੇ ਪਤੀ ਨੂੰ ਲੱਗ ਜਾਂਦੀ ਹੈ। ਹਾਲਾਂਕਿ ਸਰਪੰਚੀ ਦਾ ਸਾਰਾ ਕੰਮ ਦੇਖਦਾ ਸੀ ਉਹ ਸ਼ੰਕਰ ਲਾਲ, ਉਸ ਦਾ ਨਾਮ ਜੋ ਹੈ ਉਹ ਦੱਸਿਆ ਜਾ ਰਿਹਾ ਹੈ। ਤਾਂ ਕਲਰਖੇੜਾ, ਅਬੋਹਰ ਦੇ ਕਲਰਖੇੜਾ ਦੇ ਵਿੱਚ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ। ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਸੀਗਾ ਮਨੋਜ, ਜਿਸ ਦੇ ਵੱਲੋਂ ਗੋਲੀ ਚਲਾਈ ਗਈ ਅਤੇ ਮੌਕੇ ਤੇ ਹੀ ਸ਼ੰਕਰ ਲਾਲ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਤਸਵੀਰਾਂ ਨੇ ਕਲਰਖੇੜਾ ਦੇ ਵਿੱਚ ਇਹ ਵੱਡੀ ਘਟਨਾ ਨੂੰ ਜੋ ਹੈ ਅੰਜਾਮ ਦਿੱਤਾ ਗਿਆ। ਇਸ ਮਾਮਲੇ ਦੇ ਉੱਪਰ ਲੋਕ ਜਿਹੜੇ ਮੌਜੂਦ ਸੀਗੇ, ਆਮ ਆਦਮੀ ਪਾਰਟੀ ਦੇ ਵਰਕਰ ਸੀ, ਉਹਨਾਂ ਨੇ ਪੂਰੀ ਘਟਨਾ ਦੇ ਬਾਰੇ ਦੱਸਿਆ ਕਿ ਆਖਰ ਕਿਸ ਤਰ੍ਹਾਂ ਇਹ ਘਟਨਾ ਘਟੀ ਹੈ। ਉਸ ਤੋਂ ਬਾਅਦ ਮੌਕੇ ਤੇ ਪੁਲਿਸ ਵੀ ਪੁੱਜਦੀ ਹੈ, ਪੁਲਿਸ ਦੇ ਵੱਲੋਂ ਆਪਣੀ ਕਾਰਵਾਈ ਆਰੰਭ ਦਿੱਤੀ ਗਈ ਹੈ।
ਕਲਰ ਖੇੜੇ ਦੀ ਸਰਪੰਚਾਂ ਦੀ ਵਾਈਫ ਸੀਗੀ। ਉਹਦਾ ਇਹ ਸ਼ੰਕਰ ਲਾਲ ਸਾਡਾ ਬਹੁਤ ਅੱਛਾ ਵਰਕਰ ਸੀ, ਬਹੁਤ ਬੜੀਆ ਪਾਰਟੀ ਦਾ ਸਾਥੀ ਸੀਗਾ ਤੇ ਸਰਪੰਚ ਜਿੱਤਿਆ ਸੀ। ਬੜੇ ਅੱਛੇ ਕੰਮ ਕੀਤੇ ਸੀ ਇਹਨੇ ਉੱਥੋਂ ਦੇ, ਕੁਝ ਜਿਵੇਂ ਗਰੀਬਾਂ ਦੇ ਘਰ ਜਾਂਦੇ ਸੀ, ਇਹਨੇ ਬੜੀ ਮਿਹਨਤ ਕੀਤੀ ਸੀ ਵਾਟਰ ਵਰਕਸ 'ਚ, ਬੜੀ ਬੜੀ ਮਿਹਨਤੀ ਮਤਲਬ ਸਰਪੰਚ ਸੀਗਾ। ਬੜਾ ਮਾੜਾ ਹੋਇਆ ਜੀ। ਇਹਦੀ ਉੱਥੇ ਨਾਲੀ ਦੇ ਉੱਤੇ ਕੋਈ ਮਤਲਬ ਇੱਕ ਨਾਲੀ ਦਾ ਵਿਵਾਦ ਸੀਗਾ, ਜਿਵੇਂ ਆਮ ਪਿੰਡਾਂ 'ਚ ਹੁੰਦਾ, ਪੰਚਾਇਤ ਖੜੀ ਪੰਚਾਇਤ ਦੇ ਸਾਹਮਣੇ ਕਹਿੰਦੇ, ਜੋ ਮੈਂ ਸੁਣਿਆ ਉਵੇਂ ਇਹਨਾਂ ਨੇ ਗੋਲੀ ਮਾਰੀ।
ਸਰ, ਮਾਰਨ ਵਾਲਾ ਵੀ ਕੋਈ ਆਪ ਦਾ ਆਗੂ ਸੀ ਕਹਿੰਦੇ ਜੀ?
ਮਾਰਨ ਵਾਲਾ ਵੀ ਉਹ ਆਪ ਦਾ ਹੀ ਸਾਡਾ ਵਰਕਰ ਸੀ, ਲੇਕਿਨ ਜਿਹਨੇ ਜੋ ਵੀ ਕੰਮ ਕੀਤਾ ਉਹਦੀ ਓਨੀ ਸਜ਼ਾ ਮਿਲੂਗੀ, ਉਹਨੂੰ ਕੋਈ ਕਿਸੇ ਨਾਲ ਰਿਆਇਤ ਨਹੀਂ, ਪੂਰੀ ਸਜ਼ਾ ਮਿਲੂਗੀ, ਕਿਉਂਕਿ ਇਹ ਬਹੁਤ ਹੀਨੀਅਸ ਕ੍ਰਾਈਮ ਹੈ, ਇਹਦੇ 'ਚ ਕੋਈ ਕਿਸੇ ਦੀ ਰਿਆਇਤ ਨਹੀਂ।
ਨਾ ਹੋਈ ਹੈ। ਸਰਪੰਚ ਦਾ, ਪੰਚਾਇਤ ਦਾ ਕੰਮ ਹੈ ਲੋਕਾਂ ਦਾ ਕੰਮ ਦਾ ਨਿਵਾਰਨ ਕਰਨਾ। ਸਰਪੰਚ ਸਾਹਿਬ ਮੌਕੇ ਤੇ ਸੀਗੇ, ਕੋਈ ਨਾਲੇ ਦਾ ਜਿਵੇਂ ਮੈਨੂੰ ਪਤਾ ਲੱਗਿਆ ਵੀ ਰੋਲਾ ਚੱਲੀ ਜਾਂਦਾ ਸੀ ਤੇ ਇੱਕ ਪਿੰਡ ਦੇ ਵਿਅਕਤੀ ਨੇ ਆ ਕੇ ਕੋਲੇ ਆ ਕੇ, ਪਤਾ ਨਹੀਂ ਕਿਸ ਰੰਜਿਸ਼ ਨਾਲ, ਕੀ ਉਹਨਾਂ ਦੀ ਰੰਜਿਸ਼ ਸੀ ਆਪਸ ਦੀ, ਕੀ ਮੈਟਰ ਸੀਗਾ, ਆ ਕੇ ਗੋਲੀ ਮਾਰਤੀ। ਅੱਜ ਕੱਲ੍ਹ ਲਾਅ ਐਂਡ ਆਰਡਰ ਤੁਸੀਂ ਵੇਖ ਲਓ, ਡਰ ਖਤਮ ਹੋਇਆ ਪਿਆ ਪੰਜਾਬ ਦੇ ਵਿੱਚ। ਲੋਕਾਂ ਨੂੰ ਡਰ ਹੀ ਹੈ ਨਹੀਂ ਕਿ ਵੀ ਅਸੀਂ ਕੀ ਕਰ ਰਹੇ ਹਾਂ, ਕੀ ਕਰ ਰਹੇ ਹਾਂ। ਇਹ ਇਸ ਤਰੀਕੇ ਨਾਲ ਜੇ ਸਰਪੰਚ ਨੂੰ, ਇੱਕ ਮੋਤਬਰ ਬੰਦੇ ਦੀ ਇਸ ਤਰੀਕੇ ਨਾਲ ਜੇ ਮ੍ਰਿਤਿੂ ਹੁੰਦੀ ਹੈ, ਬੜੀ ਮੰਦਭਾਗੀ ਘਟਨਾ ਹੈ। ਅਸੀਂ ਤਾਂ ਇਹੀ ਬੇਨਤੀ ਕਰਾਂਗੇ ਸਾਰੇ ਪ੍ਰਸ਼ਾਸਨ ਨੂੰ ਵੀ ਕਿ ਵੀ ਇਸ ਚੀਜ਼ ਨੂੰ ਮੌਕੇ ਤੇ ਵੇਖ ਕੇ ਜਿਹੜੇ ਵੀ ਕਾਰਵਾਈ ਬਣਦੀ ਜਲਦੀ ਤੋਂ ਜਲਦੀ। ਅੱਜ ਸ਼ਾਮੀ ਪਰਿਵਾਰ 'ਚ ਵਿਆਹ ਸੀਗਾ ਇਹਨਾਂ ਦੇ, ਅੱਜ ਸ਼ਾਮੀ ਇਹਨਾਂ ਦੇ ਭਤੀਜੇ ਦਾ ਵਿਆਹ ਸੀ ਸਰਪੰਚ ਸਾਹਿਬ ਦੇ, ਤੇ ਦੇਖ ਲਓ ਕੀ ਮਾਹੌਲ ਬਦਲ ਗਿਆ।
के लिए पंचायत जाएगी, पंचायत के मौजूदा मेंबर थे वहाँ, नौ के नौ मेंबर थे, उसको बुलाया गया, वो आपकी पंचायत है, आपका मकान है, कोई बात नहीं, नाले का विवाद है, अपने बैठ के सुलझा लेते हैं। तो पुरानी रंजिश नहीं है बिल्कुल, राम राम का काम काम चलता है।
ਵੀ ਤੇਰੇ ਪਾਸ ਕੋਈ ਡਾਕੂਮੈਂਟ ਹੈ
ਮਤਲਬ ਪੰਚਾਇਤ ਦਾ ਹੀ ਕੰਮ ਚੱਲ ਰਿਹਾ ਸੀ।
पंचायत का काम था, हाँ,
ਤਾਂ ਕੰਮ ਰੋਕ देते हैं, कोई स्टे वगैरह है तो रोक देते हैं।
कोई ऐसी बात नहीं थी।
ਗੋਲੀ ਕਿੱਥੇ ਵੱਜੀ ਹੈ ਜੀ?
ਸਿਰ ਸਮਝਾ ਰਹੇ ਸੀ ਵੀ ਤੇਰੇ ਕੋਲ ਜੇ ਕੋਈ ਡਾਕੂਮੈਂਟ ਹੈਗੇ ਆ ਤਾਂ ਦੇ ਦੇ, ਨਹੀਂ ਤਾਂ ਮਤਲਬ ਅਹ, ਤੂੰ ਲਿਆ।
सिर के अंदर।
ਉਹ ਥੱਲੇ ਆਇਆ, ਉਹ ਡਾਕੂਮੈਂਟ ਲਿਆਉਣ ਦੇ ਕੋਲੇ ਜਾ ਕੋਲੇ ਜਿਹੜਾ ਦੱਸ ਰਹੇ ਵੀ ਕੋਲ ਕੋਈ ਪੰਚਾਇਤ ਕੋ ਕੋ- ਕੋਈ ਨਾਲੇ ਦੀ ਸੀ।
ਕੋਈ ਪੰਚਾਇਤ ਕਿਸ ਚੀਜ਼ ਦੀ ਸੀਗੀ ਮੇਨ? ਨਾਲੇ ਦੀ ਸੀ।
ਕਿੰਨੇ ਮਾਰੀ, ਕਿੰਨੇ ਗੋਲੀ ਕਿੰਨੇ ਮਾਰੀ?
ਸਰਪੰਚ
ਉਹ ਮਨੋਜ ਕੁਮਾਰ ਸੀ ਸਾਡੇ ਪਿੰਡ ਦਾ।
ਕੌਣ ਕੌਣ ਹੈ ਉਹ?
ਮ- ਮ- ਮਨੋਜ ਕੁਮਾਰ ਬਾਹਰ ਆਈ ਤੇ ਮੇਰੇ ਖਿਆਲ ਸ਼ਾਇਦ ਉਹ
ਕਿਸੇ ਪਾਰਟੀ ਨਾਲ ਵੀ ਸੰਬੰਧਿਤ ਹੈ?
ਹਾਂ ਜੀ, ਆਪ ਪਾਰਟੀ ਦਾ।
ਆਮ ਪਾਰਟੀ ਨਾਲ ਸੰਬੰਧਿਤ।
ਬਾਕੀ ਤਾਂ ਅਸੀਂ ਅਜੇ ਵੀ ਅਸੀਂ ਵੀ ਹੁਣੇ ਆਏ ਹਾਂ।
ਕੀ ਗੱਲ ਕੀ ਹੋਈ ਸੀ ਜੀ?
ਗੱਲ ਅਜੇ ਕਰਦੇ ਹਾਂ ਜੀ, ਮੈਂ ਮੌਕੇ ਤੇ ਇੱਕ ਪਹੁੰਚਿਆ, ਹਾਲਾਤ ਥੋੜੇ ਮੇਰੇ ਹਾਲਾਤ ਮੌਕੇ ਤੇ ਹੈ ਨਹੀਂ।
ਖਾਣੇ ਦਾ ਅਹ, ਨਾਲ।
ਮਾਮਲਾ ਕੀ ਹੈ ਜੀ?
ਅ, ਸਾਡੇ ਕੋਲ ਇੱਕ ਅ, ਸ਼ੰਕਰ ਲਾਲ ਸਾਨੂੰ ਹੰਸਰਾਜ ਆ ਰਿਹਾ, ਦੱਸਿਆ ਜਾ ਰਿਹਾ ਪਿੰਡ 'ਚ ਪੰਚਾਇਤ ਵਗੈਰਾ ਚੱਲ ਰਹੀ ਸੀਗੀ ਔਰ ਜਿਸ ਦੇ ਵਿੱਚ ਇਹਨਾਂ ਦੀ ਗੋਲੀ ਲੱਗਣ ਨਾਲ ਸਾਡੇ ਕੋਲ ਬਰੋਡ ਡੈਡ ਆਇਆ ਜੀ।
ਗੋਲੀ ਕਿੱਥੇ ਲੱਗੀ, ਕਿੰਨੀਆਂ ਲੱਗੀਆਂ ਨੇ ਜੀ?
ਅ, ਸਾਨੂੰ ਅ, ਫਿਲਹਾਲ ਅਸੀਂ ਅ, ਕੀਤਾ ਇਹਨਾਂ ਨੂੰ ਕਰਿਆ, ਇੱਕ ਗੋਲੀ ਇਹਨਾਂ ਦੇ ਲੱਗੀ ਸੀ ਫੋਰਹੈਡ ਤੇ ਔਰ ਬਾਕੀ ਪੋਸਟਮਾਰਟਮ ਤੋਂ ਬਾਅਦ ਹੀ ਤੁਹਾਨੂੰ ਸਾਰਾ ਕੁਝ ਡਿਟੇਲ ਦਿੱਤੀ ਜਾਏਗੀ।